ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ ਬਾਈ? ਸਤਿ ਸ੍ਰੀ ਅਕਾਲ। ਇਹਨੂੰ ਬੰਨੀ ਫਿਰਦੇ ਹੋ ਭਰਾਵੋ?
ਨਹੀਂ, ਦਿਮਾਗੀ ਹਾਲਤ ਠੀਕ ਨਹੀਂ।
ਕਿੱਥੋਂ ਲਿਆਏ ਹੋ ਤੁਸੀਂ?
ਸੁਖਨਾ ਬਲੂ ਤੋਂ ਜੀ।
ਸੁਖਨਾ ਮਲੂ?
ਹਾਂਜੀ।
ਇਹ ਕਿੱਥੇ ਆ?
ਇਹ ਮੁਕਤਸਰ ਸਾਹਿਬ ਤੋਂ।
ਮੁਕਤਸਰ ਸਾਹਿਬ ਤੋਂ? ਅਸੀਂ ਮੁਕਤਸਰ ਸਾਹਿਬ ਤੋਂ ਆਏ ਹਾਂ। ਬਾਈ ਕਿਵੇਂ ਆ, ਪੁਲਿਸ ਵਾਲਿਆਂ ਦੀ ਵਰਦੀ ਪਾਈ ਫਿਰਦਾ ਤੂੰ ਤਾਂ?
ਸਰ ਮੇਰੇ ਨਾਲ ਹੱਥ ਮਿਲੇ ਸੀਗੇ, ਮੈਂ ਕਿਹਾ ਚੱਲ ਬੈਨੀਫਿਟ ਹੋ ਜੇ।
ਹੋ ਗਿਆ ਫਿਰ? ਹੌਲਦਾਰ ਆ ਤੂੰ?
ਨਹੀਂ, SDM ਲੱਗਾ।
ਐਸਡੀਐਮ ਵਰਦੀ ਤਾਂ ਫਿਰ ਤੂੰ ਸਿਪਾਹੀ ਵਾਲੀ ਪਾਈ ਫਿਰਦਾ।
ਠੀਕ ਹੈ ਜੀ।
ਕੀ ਨਾਂ ਤੇਰਾ?
ਬਲਵੰਤ ਸਿੰਘ।
ਬਲਵੰਤ ਸਿੰਘ। ਕਿੱਥੋਂ ਆਇਆ ਵੀਰੇ?
ਬਾਹਰ ਜਾਣ ਵੇਲੇ ਕੀ ਚੀਜ਼ ਪੁੱਛਦੇ ਆ ਜੀ?
ਵੀ ਕਿੱਥੋਂ ਆਇਆ?
ਕਰੈਕਟਰ।
ਹਾਂ, ਕਿੱਥੋਂ ਆਇਆ ਤੂੰ ਵੀਰੇ?
ਸੁਖਨਾ ਤੋਂ।
ਅੱਛਾ, ਤੇਰਾ ਨਾਮ ਕੀ ਹੈ ਵੀਰੇ? ਹੈਂ ਬਾਈ, ਤੇਰਾ ਨਾਂ ਕੀ ਆ ਵੀਰੇ? ਤੇਰਾ ਨਾਂ ਕੀ ਆ? ਨਾਮ ਕੀ ਹੈ ਵੀਰੇ?
ਬਲਵੰਤ ਸਿੰਘ।
ਇਹ ਕੌਣ ਆ?
ਸਰਦਾਰ ਜੈਬ ਸਿੰਘ।
ਇਹ ਬਾਈ ਦਾ ਕੀ ਨਾਂ ਆ? ਬਾਈ ਦਾ ਕੀ ਨਾਮ ਆ?
ਸੰਦਾ।
ਤੇਰਾ ਕੀ ਲੱਗਦਾ ਇਹ?
ਘਰਾਂ ਚੋਂ ਆ।
ਤੇ ਆਹ ਬਾਈ ਕਿੱਥੇ ਖੜਾ ਜਿਹੜਾ ਆਹ?
ਇਹ ਵਧੀਆ ਜੀ।
ਕੀ ਨਾਂ ਇਹਦਾ?
ਆਪਣੇ ਫੈਡਰੇਸ਼ਨ ਤਰ੍ਹਾਂ ਰੱਖ ਲਓ।
ਇਹਦਾ ਕੀ ਨਾਮ ਆ? ਇਹਦਾ ਨਾਂ ਕੀ ਆ ਬਾਈ?
ਰਾਜਾ।
ਰਾਜਾ। ਤੇ ਤੈਨੂੰ ਸੰਗਲ ਲਾਈ ਫਿਰਦੇ ਕਾਹਤੋਂ?
ਹਾਂ।
ਹੈਂ ਵੀਰੇ ਬਲਵੰਤ, ਤੈਨੂੰ ਬੰਨੀ ਫਿਰਦੇ ਆ ਯਾਰ ਇਹ ਗਿੱਟੇ ਨੂੰ। ਆ ਬੰਨੀ ਕਾਹਤੋਂ ਫਿਰਦੇ ਆ ਬਾਈ? ਹੈਂ, ਕੀ ਨਾਂ ਇਹਦਾ?
ਬਲਵੰਤ।
ਪੂਰਾ ਨਾਂ, ਛੋਟਾ ਨਾਂ ਘਰੇ ਕੀ ਕਹਿੰਦੇ?
ਛੋਟਾ ਬੰਤ ਹੈ।
ਬੰਤ। ਉਹ ਬੰਤ, ਇਹ ਬੰਨੀ ਕਾਹਤੋਂ ਫਿਰਦੇ ਤੈਨੂੰ ਸੰਗਲ ਨਾਲ?
ਇਹ ਯਾਰ ਜਦੋਂ ਪ੍ਰੋਬਲਮ ਆ ਜਾਂਦੀ ਹੈ ਨਾ, ਉਦੋਂ ਕਿਸੇ ਬਾਈ ਨੂੰ ਯਾਦ ਕਰ ਲਓ।
ਬੰਤ, ਕਿੰਨਾ ਪੜ੍ਹਿਆ ਤੂੰ? ਆਇਆ ਤੋਰੇ ਚੱਲਦੇ ਆਂ ਨੂੰ। ਬੰਤ, ਕਿੰਨਾ ਪੜ੍ਹਿਆ ਬੰਤ? ਉਹ ਬੰਤ।
ਮੈਂ 10 ਤੱਕ ਪੜ੍ਹਿਆ ਜੀ।
3 ਤੱਕ?
ਹਾਂਜੀ।
ਠੀਕ ਆ ਬਾਈ ਬੰਤ, ਇੱਧਰ ਨੂੰ ਅੰਦਰ ਚਲਾਣਾ। ਬੰਤ ਆ ਜਾ। ਹੈ ਬੰਤ, ਆ ਦੇਖਾ ਕੁੜੀ ਸੰਗਲ ਨਾਲ ਬੰਨੀ ਹੋਈ ਸੀਗੀ ਘਰੇ ਆ ਦੇਖ 12 ਸਾਲਾਂ ਤੋਂ। ਹੁਣ ਕੁੜੀ ਜਮਾ ਠੀਕ ਆ, ਇਹ ਸਾਡੇ ਕੋਲ ਰਹਿੰਦੀ ਆ। ਆ ਦੇਖ ਹੁਣ ਇਦਾਂ ਵਾ। ਔਰ ਦੇਖ ਬੰਤ, ਹੈ ਬੰਤ ਬਾਈ, ਆਹ ਕੁੜੀ 15 ਸਾਲਾਂ ਤੋਂ ਨਾ ਜੰਗਲ 'ਚ ਰਹਿੰਦੀ ਸੀਗੀ, ਹੁਣ ਦੇਖੋ ਇਦਾਂ ਰਹਿੰਦੀ ਹੈ।
ਹਾਂਜੀ। ਹੂੰ।
ਬੰਤ ਆ ਦੇਖ ਇੱਧਰ ਆ ਦੇਖ ਰੂਹੀ ਆ ਪੰਬਾ ਵਾ ਬੰਤ, ਪੰਮਾ ਬਾਈ ਆ ਦੇਖ, ਇਹਦੇ ਲੱਕ ਨੂੰ ਸੰਗਲ ਬੰਨਿਆ ਸੀ।
ਹੂੰ।
ਉਹ ਦੇਖ ਬੰਨਿਆ ਨਾ ਕਿੰਨੇ ਜਿੰਦੇ ਲੱਗੇ ਹੋਏ, 1 2 3 4, ਇੱਕ ਹੱਥ 'ਚ ਫੜਿਆ ਹੋਇਆ 5 6 ਜਿੰਦੇ ਲੱਗੇ ਹੋਏ ਸੀ।
ਹੂੰ। ਹੂੰ।
ਐ ਬੰਨਿਆ ਹੋਇਆ ਸੀ ਨਿੱਕੇ ਜਿਹੇ ਬਾਥਰੂਮ ਜਿਹਦੇ ਵਿੱਚ। ਤੇ ਹੁਣ ਪੰਮਾ ਬਾਈ ਇਦਾਂ ਦਾ ਵਾ ਸਾਡੇ ਕੋਲੇ। ਇਹਦਾ ਨਾਂ ਪੰਮਾ ਆ, ਇਹਦਾ ਨਾਂ ਵਾਹਿਗੁਰੂ ਆ। ਇਹਨੂੰ ਇੱਕ ਕਮਰੇ 'ਚ ਬੰਦ ਕਰਕੇ ਬੰਨਿਆ ਹੋਇਆ ਸੀ ਸੰਗਲ ਨਾਲ, ਨੰਗਾ ਹੀ, ਬਿਨਾਂ ਕੱਪੜਿਆਂ ਤੋਂ ਦੇ। ਤੇ ਹੁਣ ਵਾਹਿਗੁਰੂ ਉਹਦੇ ਹੱਥ ਜੋੜੀ ਖੜਾ, ਠੀਕ ਹੋ ਗਿਆ ਵਾਹਿਗੁਰੂ। ਆਹ ਦੇਖ ਕਿੰਨੇ ਮੁੰਡੇ ਸੰਗਲਾਂ ਨਾਲ ਬੰਨੇ ਖੜੇ, ਉਹ ਉਹਦੇ ਕਿੱਡਾ ਸੰਗਲ ਮੇਰੇ ਹੱਥ 'ਚ ਫੜੀ ਖੜਾ ਮੈਂ। ਤੇ ਉਹ ਸਾਰੇ ਬੰਦੇ ਠੀਕ ਹੋ ਗਏ ਬੰਤ, ਸਾਰੇ ਠੀਕ ਹੋ ਗਏ। ਤੂੰ ਠੀਕ ਹੋਣਾ? ਤੇਰੇ ਸੰਗਲ ਲੈ ਜਾਵੇ ਕਿੱਟੇ ਤੋਂ, ਲਾ ਦਈਏ ਸੰਗਲ, ਸੰਗਲ ਖੁੱਲ ਜਾਵੇ। ਬਹਿ ਜਾ ਫਿਰ, ਇੱਥੇ ਆ ਜਾ, ਇੱਥੇ ਬਹਿ ਜਾ ਬੰਤ। ਬਾਈ, ਇਹਨੂੰ ਕਿੰਨੇ ਸਾਲ ਹੋ ਗਏ ਇਦਾਂ ਬੰਨੇ ਨੂੰ?
ਐਂ ਵੀ ਐਂ ਬੰਨਿਆ ਨਹੀਂ ਰਹਿੰਦਾ ਇਹ ਵੀ ਐਂ ਬੰਨ।
ਯਾਨੀ ਕਿ ਮੈਂਟਲੀ ਹੋਏ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਹੋ ਗਏ 7-8 ਸਾਲ ਜੀ।
ਉਦੋਂ ਪਹਿਲਾਂ ਨਾਰਮਲ ਸੀ ਜਮਾਂ ਹੀ?
ਹਾਂ, ਉਸ ਤੋਂ ਪਹਿਲਾਂ ਨਾਰਮਲ ਸੀਗਾ ਜੀ। ਵੀ ਐਂ ਨਹੀਂ ਵੀ ਜਿਵੇਂ ਐਂ ਖਰਾਬ ਕਰ
ਇਹ ਜਿਹੜਾ ਪੜਿਆ ਕਹਿੰਦਾ 8 9 ਪੜਿਆ, 10 ਸੌਰੀ, ਪੜਿਆ ਹੋਇਆ 10।
ਐਂ ਤਾਂ ਪਿੰਡੀਆਂ 6-7 ਪੜਿਆ ਹੋਊਗਾ ਜੀ। ਬਿਜਲੀ ਦਾ ਕੰਮ ਕਰਦਾ।
ਤੁਹਾਡਾ ਕੀ ਲੱਗਦਾ ਹੈ?
ਪਿੰਡਾਂ ਘਰਾਂ ਚੋਂ ਹੀ ਐਂ ਭਰਾ ਹੀ ਲੱਗਦਾ।
ਇਹਦੇ ਇਹ ਕਿੰਨੇ ਭੈਣ ਭਰਾ ਆਪ?
ਤਿੰਨ ਜੀ, ਦੋ ਭਾਈ ਤੇ ਇੱਕ ਭੈਣ ਵੀ ਹੈ ਜੀ।
ਦੂਜੇ ਭਰਾ ਇਹਦੇ ਕਿੱਥੇ ਆ?
ਉਹ ਅੱਡੋ ਅੱਡ ਆ ਜੀ, ਉਹ ਮਾਤਾ ਨਾਲ ਰਹਿੰਦੀ।
ਆ ਮਾਤਾ ਵਾ। ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ,
ਮਾਂ, ਮੈਂ ਤੇਰੀ ਵੀਡੀਓ ਦੇਖੀ ਸੀਗੀ, ਇੱਥੇ ਬਹਿ ਜਾ ਮਾਂ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਤੂੰ ਰੋਂਦੀ ਪਿੱਟਦੀ ਆਪਦੇ ਪੁੱਤ ਨੂੰ ਸੰਗਲ ਨਾਲ ਬੰਨੀ ਬੈਠੀ ਕਿਵੇਂ, ਮੈਂ ਦੇਖੀ ਸੀ ਵੀਡੀਓ, ਮੈਨੂੰ ਯਾਦ ਆ ਗਿਆ ਹੁਣ ਤੈਨੂੰ ਦੇਖ ਕੇ।
ਠੀਕ ਆ ਪੁੱਤ।
ਤੇ ਮਾਂ, ਇਹ ਉੱਥੇ ਤਾਂ ਬਹੁਤ ਕੁਝ ਕਰ ਰਿਹਾ ਸੀ ਵੀਡੀਓ 'ਚ ਤਾਂ ਇਹ।
ਕਰਦਾ ਆਏ ਉਹ ਤੋਂ ਅਗਲੇ ਨੂੰ ਆਏ ਲੱਗਦਾ ਵੀ ਵਧਗਾ।
ਫੜਾ ਦੀ ਬਾਈ ਨੂੰ।
ਹੁਣ ਇੱਥੋਂ ਮਾੜਾ ਜਿਹਾ ਪਾਸੇ ਹੋ ਜਾਣਾ, ਚਲਾ ਚਲਾ ਮਾਰਦਾ, ਮੈਨੂੰ ਵੀ ਰੋਕ ਲਾ ਕੇ ਧੱਕਾ ਮਾਰ ਕੇ ਖੜੀ ਖੜੋਤੀ ਨੂੰ ਐਂ ਫੜ ਦਿੰਦਾ। ਮੈਂ ਆਈਂ ਡਿੱਗੀ ਆਂ ਮੀਂਹ ਪੈਂਦੇ ਚ, ਪਿੱਠ ਵੱਜੀ ਥੱਲੇ, ਹੁਣ ਆਂਦੇ ਆਪਰੇਸ਼ਨ ਹੋਊਗਾ। ਮੈਂ ਤਾਂ ਆਪ ਦੁਖੀ, 1500 ਮੇਰੀ ਪੈਨਸ਼ਨ ਆਉਂਦੀ ਹੈ ਤੇ ਮੈਂ ਇਹਦੀ ਦਵਾਈ ਲਿਆਵਾਂ ਕਿ ਆਪਦੀ ਖਾਵਾਂ? ਆਂਦੇ ਆਪਰੇਸ਼ਨ ਕਰਾ ਲਓ, ਮੈਨੂੰ ਸਾਂਭੂ ਕਿਹੜਾ?
ਕਾਹਦਾ ਆਪਰੇਸ਼ਨ ਕਹਿੰਦੇ ਆ?
ਵੀ ਆਹ ਮਣਕੇ ਬੈਠੇ ਆ, ਪਿੱਠ ਵੱਜੀ ਹੈ ਜਿਹੜੀ ਥੱਲੇ ਆਹ ਸੁੰਨ ਆ ਸਾਰੀਆਂ ਲੱਤਾਂ। ਆਹ ਨਾ ਨਾ ਤਾਂ ਹੈ ਹੀ ਨਹੀਂ ਨਾਲ ਜਣੇ ਦੀ ਨਾ, ਜਦੋਂ ਐਂ ਕਰਦੀ ਹੁਣ ਜਿਵੇਂ ਦਰਦ ਹੋਈ ਜਾਂਦਾ, ਰੋਟੀ ਨਹੀਂ ਖਾਂਦੀ ਗੀ।
ਅੱਛਾ, ਲੱਤਾਂ ਮਹਿਸੂਸ ਨਹੀਂ ਹੁੰਦੀਆਂ।
ਕਦੇ ਖਾ ਲਈ, ਕਦੇ ਨਾ ਖਾ ਲਈ, ਤੇ ਦਿਲ ਘਿਰੀ ਜਾਂਦਾ ਤੇ ਉਲਟੀ ਜਿਵੇਂ ਹੁੰਦੀ ਹੁੰਦੀ ਐ ਹੁੰਦਾ, ਬਲੱਡ ਵੱਧ ਜਾਂਦਾ।
ਰੋ ਨਾ ਮਾਂ।
ਫਿਰ ਕਦੇ ਡਿੱਗਦੀ ਢਿੰਦੀ ਤੇ ਕੋਈ ਚਾਹ ਲੈ ਕੇ ਜਾਂਦੀ ਹੈ ਘਰੇ ਤਾਂ ਫੜ ਲੈਂਦਾ, ਕਦੇ ਮੇਰੇ ਮਗਰੇ ਹੀ ਚਲਾ ਦਿੰਦਾ।
ਇਹ ਉੱਤੇ ਹੀ ਮਾਰਦਾ ਚੱਕ।
ਹਾਂ, ਮੈਂ ਆਖਦੀ ਹਾਂ, ਮੈਂ ਲੱਸੀ ਪੀ ਲੈ, ਲੈ ਦਹੀਂ ਖਾ ਲਾ, ਮੈਂ ਲੈ ਕੇ ਆਈ ਆਟੀ ਤੋਂ, ਤੇ ਮਗਰੇ ਚਲਾ ਦਿੰਦਾ, ਸਾਰੇ ਖਿਲਾਰ ਦਿੰਦਾ, ਉੱਤੇ ਬਾਹ ਹੁੰਦਾ। ਮੈਥੋਂ ਕਿਹੜਾ ਧੋਈ ਦੇ, ਮੈਂ ਤਾਂ ਧਵਾਉਣੀ ਆ ਲੀੜਾ ਲੱਤਾਂ। ਮੈਂ ਤਾਂ ਬਾਹਾਂ ਵੀ ਨਹੀਂ ਕੰਮ ਕਰਦੀਆਂ, ਹੱਥ ਵੀ ਸੁੰਨਦੇ ਆ। ਆਹ ਸਾਰੇ ਔਰ ਮੂੰਹ ਮੇਰੇ ਸਾਰੇ ਖਤਮ ਆ ਮੇਰੀਆਂ ਲੱਤਾਂ। ਚੰਗਾ ਭਲਾ ਸੀ ਬਿਜਲੀ ਮਹਿਕਮੇ 'ਚ ਲੱਗਿਆ ਸੀਗਾ, ਤੇ ਮੀਟਰ ਜੇ ਬਾਹਰ ਕੱਢ ਕੇ ਦਿੱਤੇ ਸਾਨੂੰ, ਮੈਨੂੰ ਆਣ ਕੇ ਸੁਨੇਹਾ ਦਿੱਤਾ ਵੀ ਉਹ ਟਰਾਂਸਫਾਰਮਰ ਤੋਂ ਡਿੱਗ ਪਿਆ।
ਹੂੰ।
ਆਖੇ ਨਾਲੇ ਕਿ ਉਹ ਉੱਥੇ ਕਿ ਦਵਾਈ ਦਵੂਈ ਦਵਾਤੀ ਉੱਥੇ ਦੋਦੇ ਵਾਲਿਆਂ ਨੇ, ਦੋਦੇ ਡਿੱਗਿਆ ਸੀ। ਉਹ ਤੋਂ ਮਗਰੋਂ ਮੈਂ ਉੱਥੇ ਸ਼ਰਮਾ ਡਾਕਟਰ ਸੀਗਾ ਸਰਕਾਰੀ ਚ ਲੈ ਗਈ, ਉੱਥੋਂ ਚੱਲੀ ਦਵਾਈ ਮਹੀਨਾ ਸਾਰਾ। ਕੋਈ ਆ ਤਾਂ ਮੇਰੇ ਚਿੱਤ 'ਚ ਨਹੀਂ ਸੀਗੀ, ਫੇਰ ਲੱਗ ਪਿਆ ਇਹ। ਫੇਰ ਬਸ ਆਪ ਥਈਆਂ ਮਾਰ ਲੱਗ ਗਿਆ, ਰੋੜੇ ਮਾਰ ਲੱਗ ਗਿਆ, ਮੰਜਾ ਵੜਤਾ ਤੋੜਤਾ, ਕੁਛ ਨਹੀਂ ਬਾਈ ਕੋਲੇ ਹੁੰਦਾ ਵਾ।
ਕਿੰਨੇ ਸਾਲ ਹੋ ਗਏ ਮਾਂ ਏਦਾਂ ਕਰਦੇ ਨੂੰ?
ਇਹਨੂੰ 8 ਸਾਲ ਹੋ ਗਏ।
ਪਹਿਲਾਂ ਇਹ ਬਿਜਲੀ ਬੋਰਡ 'ਚ ਕੰਮ ਕਰਦਾ ਸੀ?
ਹਾਂ, ਕੰਮ ਕਰਦਾ।
ਕੱਚਾ ਮੁਲਾਜ਼ਮ ਸੀ?
ਉਹ 'ਚ ਤਾਂ ਪੱਕਾ ਹੀ ਸੀ, ਇਹਨੂੰ ਮੋਟਰਸਾਈਕਲ ਵੀ ਦੇਤਾ ਸੀ ਉਹਨਾਂ ਨੇ ਤਾਂ, ਆਖਿਆ ਹੀ ਬਸ ਇਕੱਲੇ ਆਹ ਵੀ ਨਿਸ਼ਾਨੀਆਂ ਜਿਹੀਆਂ ਲਾਉਂਦੇ ਸੀਗੇ ਲੰਬਰ ਲੰਬਰ ਦਰੱਖਤਾਂ 'ਤੇ। ਜੰਗਲਾਤ ਮਹਿਕਮੇ 'ਚ ਵੀ ਪੱਕਾ ਲੱਗ ਗਿਆ ਸੀਗਾ, ਮੁੜ ਕੇ ਬਿਜਲੀ ਦਾ ਤਾਂ ਛਟਾਤਾ ਸੀਗਾ। ਜਰਕ ਦੇ ਨੇ ਡਿਊਟੀ ਤਾਂ ਮਿਲਦੀ ਸੀਗੀ ਤੇ 10 ਪੜ੍ਹਿਆ ਸੀ।
10 ਪੜਿਆ ਹੋਇਆ?
ਹਾਂ। ਤੇ ਖੂਹ 'ਚ ਪੈ ਗਈਆਂ, ਪਰ ਮੈਨੂੰ ਇਹ 40 ਸਾਲ ਦੀ ਉਮਰ ਹੋ ਗਈ, ਕੋਈ ਮੈਨੂੰ ਇਹ ਤੋਂ ਆਸ ਨਹੀਂ ਮਿਲੀ ਗੀ ਵੀ ਕੋਈ ਮੇਰੇ ਤਲੀ 'ਤੇ ਪੈਸਾ ਧਰਿਆ ਹੋਊਗਾ।
ਤਾਂ ਹੀ ਕਹਿ ਰਿਹਾ 10 ਪੜਿਆ।
ਮੈਂ ਮਰ ਜੂੰਗੀ, ਮੈਂ ਅੱਗੇ ਆਖ ਦਿੰਦੀ ਹਾਂ ਬਲਵੰਤ ਨੂੰ, ਮੇਰੀ ਜਾਨ ਲੈ ਕੇ ਤੇ ਫੇਰ ਠੀਕ ਹੋਵੇਂ ਚਾਹੇ ਨਾ ਹੋਵੇਂ, ਮੈਂ ਮਰ ਜੂ ਬਸ ਹੁਣ। ਮਾਂ ਕਿਹਨੇ ਬਣਾਤੀ?
ਕੋਈ ਨਾ ਮਾਂ।
ਪੈਲੀ ਨਹੀਂ ਪੱਠਾ ਨਹੀਂ ਗਾ ਤੇ ਉਹੀ ਕਰਨੀ ਤੇ ਉਹੀ ਖਾਣੀ ਉਹਨੂੰ। 2200 ਰੁਪਈਆ ਉਹਨਾਂ ਮੁੰਡਿਆਂ ਨੇ ਇਕੱਠਾ ਕਰਕੇ ਮੈਨੂੰ ਦਿੱਤਾ, ਮੁੰਡੇ ਨੇ ਤੇਲ ਪਵਾਇਆ, ਫੇਰ ਲੈ ਕੇ ਆਈ।
ਜ਼ਮੀਨ ਜਾਇਦਾਦ ਹੈ ਨਹੀਂ ਗੀ?
ਹੈ ਨਹੀਂ ਗੀ।
ਉਦਾਂ ਜ਼ਿਮੀਂਦਾਰ ਹੋ ਤੁਸੀਂ?
ਜ਼ਿਮੀਂਦਾਰ ਹਾਂ।
ਠੀਕ ਹੈ ਮਾਂ, ਕੀ ਗੋਤ ਆ?
ਮੇਰਾ ਤਾਂ ਢਿੱਲੋਂ ਪੇਕੇ ਹੈਗੇ ਪੁੱਟੀ ਵਾਲੇ, ਮੇਰੇ ਤਾਂ ਭਰਾ ਵੀ ਤਿੰਨੇ ਮਰ ਗਏ, ਮਾਂ ਪਿਓ ਵੀ ਮਰ ਗਿਆ, ਮੈਂ ਤਾਂ ਖੇੜੇ 'ਚੋਂ ਵੀ ਨਾ ਚੱਕਿਆ ਗਿਆ। ਨਹੀਂ ਮੈਂ ਉੱਥੇ ਲੈ ਡਿੱਗਾ, ਨਹੀਂ ਮੈਂ ਉੱਥੇ ਲੈ ਡਿੱਗਦੀ, ਮੇਰੇ ਨਾਲ ਆਪੇ ਮੇਰੇ ਜਾਂ ਲੱਤਾਂ ਦਾ ਇਲਾਜ ਕਰਾਉਂਦੇ ਜਾਏ ਨਾ।
ਯਾਨੀ ਕਿ ਪੇਕਿਆਂ ਤੋਂ ਢਿੱਲੋਂ ਆ? ਤਿੰਨੇ ਭਰਾ ਮੁੱਕ ਗਏ ਹੈਂ?
ਜਿੰਨੇ ਮਾਂ ਪਿਓ ਵੀ ਇੰਨੇ ਚੜ੍ਹਦੀ ਵਾਸਤੇ ਕੁਆਰੀ ਆਈ, ਜੇ ਚੋਪਰਾਂ ਵਰਗੇ ਮਰ ਗਏ। ਇੱਕ ਤੇ ਆਇਆ ਹੀ ਨੀ ਗਾ ਜਿਹੜਾ ਮੈਥੋਂ ਛੋਟਾ ਸੀਗਾ, ਉਹਦਾ ਪਤਾ ਹੀ ਨਹੀਂ ਗਿਆ ਜਿਉਂਦਾ ਹੀ, ਕੋਈ ਤਾਂ ਮਰ ਗਿਆ, ਕੋਈ ਕਿਵੇਂ ਕੋਈ ਕਿਵੇਂ, ਉਹਦਾ ਪਤਾ ਹੀ ਨਹੀਂ ਲੱਗਿਆ। ਬਹੁਤ ਸਾਲ ਹੋ ਗਏ। ਰਾਤ ਨੂੰ ਰੀਲ ਕਦੇ ਇਹਦੇ ਨਾਲ ਜੁੜ ਗਈ, ਕਦੇ ਉਹਨਾਂ ਨਾਲ ਜੁੜ ਗਈ।
ਐਂ ਸੋਚੀ ਜਾਂਦੇ ਪਈ।
ਨੀਂਦ ਤਾਂ ਆਉਂਦੀ ਨੀ ਗੀ, ਕਦੇ ਘੁੱਟ ਚਾਹ ਕਰ ਲਈ, ਕਦੇ ਗੋਲੀ ਲੈ ਲਈ, ਜੇ ਗੋਲੀਆਂ ਵਾਂਗ ਲੈਂਦੀ ਹਾਂ ਬਲੱਡ ਵੱਧ ਜਾਂਦਾ। ਹੁਣ ਜੇ ਠੀਕ ਹੋਵੇ ਤਾਂ ਅਸੀਂ ਮਾਂ ਪੁੱਤ ਭੱਜੇ, ਹੁਣ ਮੈਂ ਇਕੱਲੀ, ਇਹ ਉੱਥੇ ਖਪੀ ਜਾਂਦਾ, ਬੰਦਾ ਵਧਾਇਆ ਤੇ ਕੋਈ ਮੁੰਡਿਆਂ ਤੋਂ ਬਣਾ ਦਿੰਦੀ ਹਾਂ, ਇੱਥੇ ਮੈਂ ਖਪੀ ਜਾਂਦੀ ਹਾਂ ਵੀ ਉੱਠ ਕੇ ਬੈਟਰੀ ਲਾ ਕੇ ਵੇਖ ਆਉਣੀ ਆ ਵੀ ਥੱਲੇ ਤਾਂ ਨੀ ਡਿੱਗ ਪਿਆ, ਕੋਈ ਗਲ ਤਾਂ ਨਹੀਂ ਘੁੱਟਿਆ ਗਿਆ। ਕਦੇ ਮੈਂ ਕਰਦੀ ਹਾਂ ਘੁੱਟ ਚਾਹ ਹੌਲੀ ਕਿਤੇ ਰੱਖ ਕੇ ਆਉਣੀ ਆ, ਮੈਂ ਕਿਹਾ ਚੱਲ ਜਦੋਂ ਵੇਖ ਲਈ ਉਦੋਂ ਪੀ ਲੂਗਾ। ਥੱਲੋਂ ਚੁੱਕ ਕੇ ਵੀ ਐਂ ਖਾਈ ਜਾਂਦਾ ਗੰਦ ਪਿੱਲ ਮੇਰੇ ਸਾਹਮਣੇ ਹੀ, ਟੱਟੀ ਵਾਲੇ ਹੱਥ ਵੀ ਨਹੀਂ ਧੋਂਦਾ ਗਾ। ਵਿੱਚੇ ਟੱਟੀ ਫਿਰ ਦਿੰਦਾ, ਫਿਰ ਮੈਂ ਉਹ ਬੋਕਰਾਂ ਨਾਲ ਧੋਂਦੀ ਹਾਂ।
ਉਵੇਂ ਖਾਈ ਆ।
ਨਾ ਮੈਥੋਂ ਕੁਰਸੀ 'ਤੇ ਬਹਿ ਜਾਂਦਾ, ਨਾ ਮੈਥੋਂ ਕੋਡੀ ਢੂਈ ਖੜਿਆ ਜਾਂਦਾ, ਮੈਂ ਡਿੱਗ ਪੈਂਦੀ ਹਾਂ ਪੁੱਤ ਮੈਂ।
ਵਾਹਿਗੁਰੂ।
ਕਿੱਥੇ ਤਾਂ ਮਾਵਾਂ ਨੂੰ ਫਿਕਰ ਨਹੀਂ ਹੁੰਦਾ ਜੇ ਪੁੱਤ ਏਡੇ ਏਡੇ ਹੋਣ।
ਹਜੇ ਚਾਵਾ ਜੇ ਇਹਨੇ ਵਿਚਾਰਿਆਂ ਨੂੰ ਮੈਂ ਆਖਿਆ ਨਾ ਇਹਨੂੰ ਤਾਂ ਲਾ ਦੇ ਸੰਗਲ, ਮੈਂ 10 ਦਿਨ ਹੋ ਗਏ ਲਾਏ ਨੂੰ। ਮੈਂ ਕਿਹਾ ਭੱਜਿਆ ਫਿਰਦਾ ਇੰਨੀ ਵਾਰ ਜੋ ਆਉਂਦਾ ਨਾ ਸ਼ੋਕ ਸੁਣ ਜਾਂਦੀ, ਮੈਂ ਆਖ ਦਿੰਦੀ ਆਉਂਦਾ ਆਉਂਦਾ ਫਿਰ ਦਵਾ ਦਵਾ ਆਏ ਆਏ ਬਾਹਾਂ ਮਾਰਦਾ, ਸ਼ੋਕ ਪੈਂਦੀ ਆਉਂਦੀ ਨੂੰ। ਮੈਂ ਆਖਿਆ ਵੀ ਆਈ ਜਾਂਦਾ ਤੇ ਫਿਰ ਜਿਹੜੀ ਕੋਈ ਖੜੀ ਬੈਠੀ ਇਹਦਾ ਹਾਂਦਾ ਨਾਰਾ ਮਾਰਦੀ ਉਹਨਾਂ ਨੂੰ ਪੈ ਜਾਂਦਾ ਡਲੇ ਲੈ ਕੇ। ਕੋਈ ਕਿਸੇ ਦੀ ਲਾਈਟ ਭੰਨਤੀ, ਕਿਸੇ ਨੂੰ ਉੱਤੋਂ ਮੂਹਰੇ ਹੋ ਜਾਂਦਾ, ਉੱਤੋਂ ਡੇਗਦਾ ਮੂੰਹ ਆਂਦੇ ਕਿ ਨੁਕਸਾਨ ਕਰੂ ਇਹਨੂੰ। ਹੁਣ ਸੰਗਲ ਲਾ ਦਿਓ ਮੈਨੂੰ 200 ਦਾ ਮੈਂ ਸੰਗਲ ਲਿਆਈ ਉੱਥੋਂ ਫੜ ਕੇ, ਫੇਰ ਇਹਨੂੰ ਲਾਇਆ ਨਵਾਂ ਸੰਗਲ। ਮੈਂ ਕਿਹਾ ਵੀ ਆਈ ਮੈਨੂੰ ਭੰਨ ਤੋੜ ਦੇ, ਮੰਜਾ ਤਾਂ ਕੋਈ ਛੱਡਦਾ ਨਹੀਂ ਨਾ ਲੀੜੇ ਬਾਈ, ਆਈ ਪਾੜ ਪਾੜ ਕੇ ਲੀਰ ਲੀਰ ਕਰਕੇ ਢੇਰੀ ਲਾ ਲੈਂਦਾ। ਇਹ ਤੋਂ ਪਹਿਲਾਂ ਇੱਥੇ ਤਾਂ ਆਵੇ ਠੰਡ ਹੀ ਨਹੀਂ ਵੀ ਕਿੰਨੀ ਆ, ਉਹ ਗਰਮਾਇਸ਼ ਹੀ ਹੋਈ ਪਈ ਹੈ। ਉੱਥੇ ਤਾਂ ਬਾਹਲੀ ਠੰਡ ਤੇ ਧੁੰਦ। ਨਾ ਤਾਂ ਇਹ ਗਰਮੀ ਨਾਲ ਮੁਕਾਬਲਾ ਕੀਤਾ ਪੁੱਤ ਤੇ ਨਾ ਤਾਂ ਇਹ ਗਰਮੀ ਨਾਲ ਮਰਿਆ, ਨਾ ਹੀ ਇਹ ਸਿਆਲ 'ਚ ਹੁਣ ਬਾਹਰ ਬੰਨਤਾ ਬੁਰਜੀ ਨਾਲ।
ਉਹ ਸਾਡੇ
ਇੱਕ ਦਿਨ ਇਹ ਬੰਨ ਗਿਆ ਨੇ, ਫੇਰ ਕਰਦਾ ਇਹ ਆਏ ਨਾ ਤੇ ਵੀ ਉੱਥੇ ਹੀ ਰਿਹਾ ਸਾਰੀ ਰਾਤ, ਐਡੀ ਐਡੀ ਬਰਫ਼ ਚੜ੍ਹ ਗਈ ਤੜਕੇ ਨੂੰ ਇਹਦੇ ਉੱਤੇ। ਨਾ ਇਹ ਮੁਕਾਬਲਾ ਕਰ ਲਿਆ ਠੰਡ ਨਾਲ ਵੀ ਤਾਂ ਵੀ ਨਹੀਂ ਮਰਿਆ। ਫਿਰ ਇਹਨੇ ਬਿਜਲੀ ਜਿਹੜੀ ਪੱਟ ਕੇ ਸਾਰੀ ਥੱਲੇ ਸੱਟ ਲਈ ਇਹਨੇ ਤੇ ਆਈਂ ਉੱਥੇ ਹੀ ਪਿਆ ਰਿਹਾ ਭੁੰਜੇ, ਨਾ ਮੰਜੇ ਤੇ ਤੇ ਨਾ ਇਹ ਫਿਰ ਬਿਜਲੀ ਨਾਲ ਲੱਗ ਕੇ
ਤੁਰੇ ਜਾਂਦੇ ਬੰਦੇ ਦਾ ਕੋਈ ਕਸੂਰ ਹੁੰਦਾ ਯਾਰ?
ਤੇ ਨਾ ਇਹ ਬਿਜਲੀ ਨਾਲ ਲੱਗਿਆ ਮਰਿਆ।
ਜਾਂ ਇਹ ਚੀਜ਼ਾਂ ਬਣਾਉਣ ਦਾ ਕੀ ਲੋੜ ਆ? ਜੀਵ ਜੰਤੂ ਕੀ ਕੁਛ ਬਣਾਇਆ।
ਕਿਹਨੇ ਬਣਾਇਆ?
ਫਿਰ ਮੈਂ ਕੂਲਰ ਉਸ ਲਿਆਈ, ਮੈਂ ਆਖਿਆ ਮੁੱਲ ਲੈ ਕੇ ਲਾਇਆ ਤੇ ਮੈਂ ਆਖਿਆ ਵੀ ਇੰਨੀ ਗਰਮੀ ਆ, ਉਹ ਛੋਟਾ ਜਿਹਾ ਨੀਵਾਂ ਜਿਹਾ ਵੇਖ ਵੀਡੀਓ ਤਾਂ ਆਈ ਹੈ ਵੇਖ ਤੇ ਸਾਰੀਆਂ ਜਾਲੀਆਂ ਜੂਲੀਆਂ ਭੰਨ ਤੀਆਂ ਨੇ, ਇੱਟਾਂ ਮਾਰ ਮਾਰ ਕੇ ਭੰਨਤਾ ਉਹ ਕੋਠਾ ਜਿਹਾ ਤੇ ਮੁੜ ਕੇ ਉਹ ਇਹਨੇ ਉਹ ਵੀ ਭੰਨਤਾ।
ਆ ਘਰ ਘੁਰ ਤਾਂ ਬੇਬੇ ਮੈਂ ਦੇਖਿਆ
ਫਿਰ ਮੈਂ ਮੋਟਰ ਬਣਾ ਲਈ, ਮੈਂ ਮੁੰਡਿਆਂ ਨਾਲ ਲੈ ਗਈ, ਮੈਂ ਬੱਸ ਤੇ ਧਰ ਦਿਓ, ਮੈਂ ਤੋਤੇ ਲਾ ਲਈ ਉਹ ਬਣਾ ਲਈ, ਆ ਕੇ ਲਾਇਆ ਹੀ ਆ। ਹਜੇ ਗੱਲ ਕਰਦੀ ਨੂੰ ਚਿਰ ਲੱਗਦਾ ਤੇ ਇੰਨੇ ਚੀਜ਼ ਚੱਕ ਕੇ ਐਡੀ ਮੋਟੀ ਤੇ ਦੂਰੀ ਕਰਕੇ ਤਾਰ ਤੋਂ ਉਹਨਾਂ ਤੇ ਚੱਲਦੀ, ਉਹ ਵੀ ਸਾੜਤਾ। ਹੁਣ ਫਿਰ ਕੁਛ ਵੀ ਨਹੀਂ ਲਾਇਆ ਬਈ, ਆਈ ਇਹਨੇ ਨਾ ਹੜ੍ਹ ਜੇਠ ਦੇ ਮਹੀਨਾ ਹਾੜ ਤੇ ਆਈਂ ਕੱਢਿਆ 2-3 ਮਹੀਨੇ ਆਈਂ ਬਸ ਆਈਂ ਵਿਹੜੇ 'ਚ ਤੇ ਤੁਰਿਆ ਜਾਂਦਾ, ਮੁੜਕੋ ਮੁੜਕੀ ਭਾਂਬੜ ਨਿਕਲੀ ਜਾਂਦੇ ਇਹਦੇ ਪਏ ਦੇ, ਤੇ ਨਾ ਉਦੋਂ ਮਰਿਆ, ਨਾ ਇਹਨੂੰ ਕੋਈ ਅਟੈਕ ਹੋਇਆ, ਨਾ ਕੋਈ ਕੁਛ ਆਪ ਨੂੰ ਮੈਨੂੰ ਨਹੀਂ।
ਐਂ ਪਿਆ ਰਹਿੰਦਾ, ਬੈਠਾ ਝਾਕੀ ਜਾਂਦਾ। ਮਰਨਾ ਕਾਹਤੋਂ ਮਾਂ?
ਇੱਕ ਗੱਲ ਆ, ਮੈਂ ਆਖਦੀ ਨਹੀਂ ਜਾਂ ਮੇਰਾ ਖਹਿੜਾ ਛੁੱਟ ਜੇ ਤੇ ਜਾਂ ਰੱਬ ਇਹਦੇ ਮੂੰਹ ਤੇ ਪੱਲਾ ਦੇ ਦੇ। ਬਹੁਤ ਦੁਖੀ ਹੁਣ ਐ ਲੱਗਦਾ ਜਾਂਦੀ ਵੀ ਚੰਗਾ ਵਾ ਵਾ। ਜਦੋਂ ਇੱਥੋਂ ਮਾੜਾ ਜਿਹਾ ਬਸ ਪਾਸੇ ਹੋ ਗਏ ਤੇ ਤੂੰ ਕੌਣ ਤੇ ਮੈਂ ਕੌਣ।
ਇਹ ਸਿੰਗਲ ਸਿੰਗਲ ਆ 200 ਦਾ ਲਿਆਈ ਬੇਬੇ ਹੈ।
ਹੋਰ
ਕੀ ਕਿਹਾ ਦੁਕਾਨ ਵਾਲੇ ਨੂੰ ਫਿਰ ਵੀ ਮੁੰਡਾ ਬੰਨਣਾ?
ਮੈਂ ਉੱਥੇ ਰੋਈ ਜਾਵਾਂ, ਉਹ ਆਂਦੇ ਕਿ ਵੀ ਦੱਸ ਭਾਬੀ ਕੀ ਪ੍ਰੋਬਲਮ ਆ, ਕਿ ਬੰਤਾ ਨੇ ਮਾਰਿਆ ਤੈਨੂੰ? ਮੈਂ ਕਿਹਾ ਨਹੀਂ, ਬੰਤੇ ਨੇ ਨਹੀਂ ਮਾਰਿਆ, ਬੰਤਾ ਹੁਣ ਅੱਜ ਆਇਆ। ਮੈਂ ਕਿਹਾ ਪਹਿਲਾਂ ਤਾਂ ਤੜਕੇ 6 ਵਜੇ, 3:30 ਵਜੇ ਮੈਂ ਟਾਈਮ ਵੇਖਿਆ ਆ ਗਿਆ ਇਹ। ਮੈਨੂੰ ਆਂਦੇ ਕਹਿੰਦੇ 6 ਵਜੇ ਇੱਕ ਮੁਕਤਸਰ ਫਿਰਦਾ, ਕਿੱਥੇ ਸੁਖਨਾ, ਕਿੱਥੇ ਭੁੱਲਰ, ਕਿੱਥੇ ਦੋਦਾ, ਕਿੱਥੇ ਮੁਕਤਸਰ। ਮੈਨੂੰ ਆਣ ਕੇ ਸੁਨੇਹਾ ਦਿੱਤਾ ਉਹਨਾਂ ਨੇ ਤੇ ਮੈਂ ਆਖਿਆ ਮੈਂ ਕੀ ਕਰ ਸਕਦੀ ਹਾਂ, ਜਿਵੇਂ ਕਿਹਾ ਆ ਜਾਊਗਾ। 3:30 ਵਜੇ ਆਇਆ ਪੁੱਤ, ਮੈਂ ਟਾਈਮ ਵੇਖਿਆ 3:30 ਆ ਗਿਆ ਥੱਤੇ ਚੜ੍ਹ ਕੇ। ਮੈਂ ਕਿਹਾ ਚੱਲ ਸ਼ੁਕਰ ਹੈ, ਆਣ ਕੇ ਹੱਕ ਕੇ ਡਿੱਗ ਪਿਆ। ਮੈਂ ਬੁਲਾਉਂਦੀ ਨਹੀਂ, ਸੌਂ ਜੂਗਾ ਹੁਣ। ਹੰਭਿਆ ਆਇਆ, ਕੱਲ੍ਹ ਵੀ ਨਹੀਂ ਆਇਆ ਰਾਤ ਨੂੰ ਘਰੇ।
ਤੇ ਚੱਲਦੀ ਇਹਨੇ ਕੀ ਸੌਣਾ ਸੀ, ਇਹ ਤਾਂ 5 ਨਾ ਵੱਜਣ ਦਿੱਤੇ, ਫੇਰ ਨਿਕਲ ਗਿਆ। ਤੇ ਮੈਨੂੰ ਆਂਦੇ ਉਹ ਤਾਂ 6 ਵਜੇ ਮੈਨੂੰ ਆਂਦੇ ਕਿ ਉਹ ਤਾਂ ਮੁਕਤਸਰ ਫਿਰਦਾ। ਮੈਂ ਕਿਹਾ ਐਡੀ ਛੇਤੀ ਕਿਵੇਂ ਉੱਠ ਗਿਆ, ਉਹਦੇ ਵਿੱਚ ਤਾਂ ਕੁਛ ਨਹੀਂ ਅੰਦਰ ਕੀ ਹੋ ਗਿਆ। ਦੋ ਰਾਤਾਂ ਘਰੇ ਨਹੀਂ ਆਇਆ, ਹੁਣ ਕਿੱਥੇ ਕਿੱਥੇ ਘੁੰਮਦਾ। ਫਿਰ ਮੈਂ ਕਿਹਾ ਹੁਣ ਨਹੀਂ ਕਿਤੇ ਜਿਉਂਦਾ ਹੀ ਆਖਦੇ ਉੱਥੇ ਮਰਿਆ ਪਿਆ। ਇੰਨੀ ਠੰਡ 'ਚ ਤਾਂ ਹੱਥ ਨਹੀਂ ਬਾਹਰ ਨਿਕਲਦਾ, ਪਾਣੀ ਲਿਆਉਣ ਜਵਾਕ ਜੰਮਿਆ ਐਡੇ ਐਡੇ ਖੰਭਾ ਆਂਦੇ ਕਿ ਇੰਨਾ ਕਿ ਪਾਲਾ ਕਿ ਬੰਤਾ ਕਿ ਅੱਜ ਆਪ ਤਾਂ ਆਪ ਖਪਾ ਲਿਆ ਤੇ ਤਾਂ ਫਿਰ ਇਹ ਤਾਂ ਆ ਗਿਆ। ਦੋ ਰਾਤਾਂ ਬਾਹਰ ਰਿਹਾ ਤੇ ਬਰਕਦਾ ਆ ਗਿਆ। ਮੈਂ ਕਿਹਾ ਇਹਨੂੰ ਕਿੱਥੇ ਬਾਬਾ ਵੀ ਇਹਨੂੰ ਚੰਗਿਆਂ ਲੈ ਜਾਂਦਾ ਮਿੰਟ 'ਚ ਹੀ। ਇਹਦੀ ਨਹੀਂ ਲੋੜ।
ਫਿਰ ਤੁਸੀਂ ਸੰਗਲ ਲਿਆਏ।
ਫਿਰ ਮੈਂ ਆਖਿਆ ਹੁਣ ਬੰਨ੍ਹ ਲਗੇ ਉਹਨੇ, ਇਹਨੂੰ ਕੋਈ ਹਾਲ ਨਹੀਂ। ਮੁੰਡੇ ਨੂੰ ਫੋਨ ਕੀਤਾ, ਮੈਂ ਕਿਹਾ ਸਿੰਦੇ ਨੂੰ ਬੰਨ੍ਹੀਏ ਹੁਣ ਪੁੱਤ, ਹੁਣ ਕੋਈ ਵਾਹ ਨਹੀਂ। ਬਾਹਰੋਂ ਫੋਨ ਆਈ ਜਾਂਦੇ ਆ, ਉਹਦੀ ਬੇਬੇ ਨੁਕਸਾਨ ਕਰੂਗਾ, ਪੰਜ ਪੰਜ ਚੜੇ ਹੁੰਦੇ ਮੋਟਰਸਾਈਕਲਾਂ ਤੇ, ਖੌਰੇ ਕਿਹਦੀ ਕਿਹਦੀ ਜਾਨ ਲਊਗਾ, ਇਹਨੂੰ ਬੰਨ੍ਹ ਦਿਓ। ਮੈਂ ਤਾਂ ਜਦੋਂ ਤਾਂ ਮੈਂ 10 ਦਿਨ ਹੋ ਗਏ ਬੰਨੇ, ਜਦੋਂ ਤਾਂ ਮੈਂ ਪੁੱਤ ਬੰਨ੍ਹ ਦਿੰਦੀ ਹਾਂ, ਫਿਰ ਮੈਨੂੰ ਉਹ ਟੈਨਸ਼ਨ ਪੈ ਜਾਂਦੀ ਵੀ ਇਹ ਉੱਤੇ ਟੱਟੀ ਫਿਰਦਾ ਹੈਂ। ਅਤੇ ਫਿਰ ਇਹਨਾਂ ਨੂੰ ਫਿਰ ਫੋਨ ਕਰਦੀ ਹਾਂ ਅਤੇ ਇਹ ਅਗਲੇ ਫਿਰ ਅੱਕ ਜਾਂਦੇ ਆ, ਉਹ ਹੁੰਦੇ ਲੈ ਕੰਮ ਉਹ ਜਿਹੇ ਆ, ਕੋਈ ਆਉਂਦਾ ਨਹੀਂ, ਆਉਂਦਾ ਨਹੀਂ ਕੋਈ।
ਆਹ ਬਾਰ ਬਾਰ ਕੌਣ ਆਉਂਦਾ?
ਦਵਾਈ ਲਿਆਈ ਤਾਂ ਉਹਦੇ ਨਾਲ ਪਿਸ਼ਾਬ ਨਿਕਲਣ ਲੱਗ ਗਿਆ, ਉਹ ਚੱਲੀ ਨਹੀਂ ਗਈ ਦਵਾਈ। ਅੱਗੇ ਤਾਂ ਖਾ ਖੂ ਕੇ ਤੁਰਿਆ ਫਿਰਦਾ ਸੀਗਾ ਵੀ ਵਾਹ ਵਾਹ ਮੇਰੇ ਸਾਹ।
ਹੁਣ ਮਾਂ ਕੀ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਨਹੀਂ ਵੀ ਇਹ ਠੀਕ ਹੋ ਜੇ, ਹੁਣ ਮੇਰੀ ਬੇਵਾਹ ਹੋਈ ਪਈ ਇੱਥੇ ਸੇਵਾ 'ਚ ਲੱਗ ਜੇ ਤੇ ਮੈਂ ਆਖਾਂ ਮੇਰਾ ਪੁੱਤ ਵੀ ਵਧੀਆ, ਮੇਰੇ ਪੁੱਤ ਨੇ ਬਣਾਤਾ ਤੇ ਪੁੱਤ ਆਹ ਉੱਥੇ ਕੰਮ ਧੰਦਾ ਕਰਾਉਂਦੇ ਆ ਵੀ ਸੇਵਾ 'ਚ ਸੇਵਾ 'ਚ ਸੇਵਾ 'ਚ ਮੈਂ ਕਿਹਾ ਰਹੇ ਪਏ ਬਹੁਤ ਦੁਖੀ ਹਾਂ ਮੈਂ ਤਾਂ।
ਤੇ ਮਾਂ ਤੁਹਾਨੂੰ ਰਹਿਣਾ ਪਊਗਾ ਇੱਥੇ ਕੋਲੇ।
ਕੀ ਮੈਂ ਤਾਂ ਇਸੇ ਨੂੰ ਸੌਂਪ ਕੇ ਮੁੜ ਜੂੰਗੀ, ਮੈਨੂੰ ਵੀ ਮੇਰਾ ਬਲੱਡ ਵਧ ਜਾਂਦਾ, ਮੈਨੂੰ ਸਾਹ ਨਹੀਂ ਆਉਂਦਾ।
ਨਹੀਂ, ਤੈਨੂੰ ਦਵਾਈ ਦਾਰੂ ਸਾਰੀ ਦਵਾਵਾਂਗੇ।
ਮੈਂ ਕਿਤੇ ਨਹੀਂ, ਮੈਂ ਕਿਤੇ ਰਾਤ ਨਹੀਂ ਰਹੀ ਜਿਉਂ ਮੇਰੇ ਭਰਾ ਭਰੂ ਮੁੱਕੇ ਉਹਨਾਂ ਨੇ, ਮੇਰਾ ਬਲੱਡ ਪਤਾ ਹੀ ਨਹੀਂ ਕਦੋਂ ਵੱਧ ਜਾਂਦਾ।
ਨਹੀਂ ਮਾਂ, ਤੇਰੇ ਸਾਰੇ ਚੈੱਕ ਕਰਾਵਾਂਗੇ, ਟੈਸਟ ਕਰਾਵਾਂਗੇ, ਸਾਰਾ ਕੁਝ, ਤੇਰਾ ਵੀ ਇਲਾਜ ਚਲਾਵਾਂਗੇ ਪੂਰਾ ਇੱਥੋਂ, ਪਰ ਤੈਨੂੰ ਇਹਦੇ ਕੋਲੇ ਰਹਿਣਾ ਪੈਣਾ ਮਾਂ।
ਹਾਂ ਹਾਂ।
ਤੂੰ ਇਹ ਤੋਂ ਬਿਨਾਂ ਇਕੱਲੀ ਕਿੱਥੇ ਰਹੇਂਗੀ ਜਾ ਕੇ?
ਐਂ ਤਾਂ ਮੇਰੇ ਉਹੀ ਗੱਲ ਵੀ ਨਹੀਂ ਅੱਖਾਂ ਤੋਂ ਪਾਸੇ ਮਿੰਟ ਵੀ ਕਰਿਆ ਜਾਂਦਾ। ਮੈਂ ਫੇਰ ਆਖ ਦਿੰਦੀ ਹਾਂ, ਮੈਂ ਤੈਨੂੰ ਲਿਆਉਂਦੀ ਨਹੀਂ, ਠੀਕ ਹੋ ਜਾ।
ਉਹੀ ਮੈਂ ਕਹਿੰਦਾ ਮਾਂ, ਤੈਨੂੰ ਇਹਦੇ ਕੋਲੇ ਰਹਿਣਾ ਪੈਣਾ ਮਾਂ। ਆਪਾਂ ਕੋਈ ਨਾ, ਵਾਹਿਗੁਰੂ ਮਿਹਰ ਕਰਨ, ਤੇਰਾ ਪੂਰਾ ਸਾਥ ਦੇਵਾਂਗੇ।
ਪਰਮਾਤਮਾ ਤੇ ਹਾਂ ਰੱਬ ਛੱਡਿਆ, ਤੁਹਾਡੇ ਤੇ ਛੱਡਿਆ, ਰੱਬ ਤੇ ਛੱਡਿਆ, ਹੁਣ ਤਾਂ ਰੱਬ ਤੇ ਡੋਰੀਆਂ, ਹੁਣ ਤਾਂ ਬਸ ਕੋਈ ਹਾਲ ਨਹੀਂ। ਮੇਰਾ ਤਾਂ ਸਰੀਰ ਰਹਿ ਗਿਆ, ਹੁਣ ਤਾਂ ਮੈਂ ਦਵਾਈ ਬੂਟੀ ਵੀ ਨਹੀਂ ਇਹਨੂੰ ਲਿਆ ਕੇ ਖਵਾ।
ਤੁਹਾਡਾ ਕੀ ਨਾਮ ਆ?
ਅਮਰਜੀਤ।
ਬਾਪੂ ਦਾ ਕੀ ਨਾਮ ਸੀ?
ਜੈ ਸਿੰਘ।
ਜੈਬ ਸਿੰਘ ਢਿੱਲੋਂ।
ਹਾਂ, ਮੈਂ ਬਰਾੜ।
ਬਰਾੜ। ਇਹ ਬਲਵੰਤ ਸਿੰਘ ਬਰਾੜ ਆ। ਹੈ ਉਹ ਬਰਾੜਾ ਬਲਵੰਤ, ਆਹ ਟੈਟੂ ਬੰਤ ਕਦੋਂ ਬਣਵਾਇਆ ਸੀ?
ਹੂੰ।
ਇਹ ਤੇ ਕੀ ਲਿਖਿਆ ਹੋਇਆ ਤੂੰ? ਇਹ ਦਿਲ ਹੈ ਬੰਤ?
2007 ਦਾ ਬਣਿਆ ਜੀ।
ਕਿਹਦੇ ਨਾਂ ਦਾ ਬਣਵਾਇਆ ਸੀ? ਕੀ ਨਾਂ ਸੀ ਉਹਦਾ?
ਆਪਣੋ ਆਪਣਾ ਯਾਰ ਸ਼ੌਂਕ ਹੈ।
ਸ਼ੌਂਕ ਨੇ ਬਣਾਇਆ।
ਸ਼ੌਂਕ ਨੇ ਬਣਾਇਆ ਕਿ ਵਹੁਟੀ ਦਾ ਸੀਗਾ ਇਹ?
ਐਵੇਂ ਹੱਥ ਫੜਾ ਕੇ ਬਹਿ ਜਾਂਦੇ।
ਛੱਡਤਾ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਗਿੱਟੇ ਨੂੰ ਲੱਗਿਆ ਸੰਗਲ ਸਰਦਾਰ ਬਲਵੰਤ ਸਿੰਘ ਬਰਾੜ, ਆਪਣੇ ਆਪ 'ਚ ਨਾਂ ਹੀ ਕਿੱਡਾ
ਹਾਂ, ਵੀ ਨਾਂ ਨੂੰ ਲਾਜ ਲੱਗ ਗਈ।
ਬਰਾੜ। ਕੱਲਾ ਗੋਤ ਨਹੀਂ, ਬਰਾੜ ਤਾਂ ਇੱਕ ਆਪਣੇ ਆਪ ਦੇ ਵਿੱਚ ਇੱਕ ਅਹੁਦੇ ਵਰਗਾ ਗੋਤ ਆ ਇਹ।
ਹਾਂ।
ਬਰਾੜ ਹੋਣਾ ਆਪਦੇ ਆਪ 'ਚ ਹੀ ਇੱਕ ਅਹੁਦਾ ਵਾ, ਮੈਂ ਕਹਿੰਦਾ ਵੱਡਾ ਬਰਾੜ ਬਣਿਆ ਫਿਰਦਾ। ਪਰ ਅੱਜ ਇਹ ਮਾਂ ਅਮਰਜੀਤ ਕੌਰ ਬਰਾੜ ਸਿਰ ਦਾ ਸਾਈਂ ਤਾਂ ਤੁਰ ਗਿਆ, ਪਰ ਅੱਜ ਵੀ ਵਿਚਾਰੀ ਆਪਦੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਰੱਖਣ ਲਈ ਮਜਬੂਰ ਹੋਈ ਫਿਰਦੀ ਹੈ। ਮਾਂ ਕਹਿੰਦੀ ਮੈਂ 200 ਦਾ ਸੰਗਲ ਲੈ ਕੇ ਆਈ ਸੀ ਆ ਮੁੱਲ, ਤੇ ਉਹ ਦੁਕਾਨ ਤੇ ਮੁੱਲ ਲੈਣ ਗਈ ਤੇ ਰੋਣ ਲੱਗ ਗਈ ਉੱਥੇ ਜਾ ਕੇ, ਤੇ ਦੁਕਾਨ ਵਾਲੇ ਵੀ ਪੁੱਛਣ ਵੀ ਤੂੰ ਕੀ ਗੱਲ ਹੋ ਗਈ, ਰੋਂਦੀ ਕਾਹਤੋਂ ਆ? ਤੇ ਮਾਂ ਦੇ ਦਿਲ ਦੇ ਉੱਤੇ ਕੀ ਬੀਤੀ ਹੋਊ। ਅੱਗੇ ਵੀ ਮੈਂ ਅਕਸਰ ਗੱਲ ਕਰਦਾ ਹੁੰਦਾ ਵੀ ਜਦੋਂ ਵੀ ਕੋਈ ਮਾਂ ਕੋਈ ਬਾਪ ਆਪਣੇ ਧੀ ਪੁੱਤ ਨੂੰ ਬੰਨਣ ਦੇ ਲਈ ਸੰਗਲ ਮੁੱਲ ਖਰੀਦ ਕੇ ਲੈ ਕੇ ਆਉਂਦਾ, ਉਹਦੇ ਦਿਲ ਤੇ ਕਿੱਦਾਂ ਦੇ ਜਜ਼ਬਾਤ ਹੋਣਗੇ, ਕਿੱਦਾਂ ਉਹਦੇ ਦਿਲ ਤੇ ਕੀ ਬੀਤ ਰਹੀ ਹੋਊਗੀ ਉਸ ਟਾਈਮ, ਇਹ ਆਪਾਂ ਅੰਦਾਜ਼ਾ ਨਹੀਂ ਲਾ ਸਕਦੇ। ਕਿੱਡਾ ਵੱਡਾ ਕਰਕੇ ਜਿਗਰਾ ਇੱਕ ਮਾਂ ਆਪਦੇ ਪੁੱਤ ਨੂੰ ਬੰਨਣ ਵਾਸਤੇ ਸੰਗਲ ਲੈ ਕੇ ਆਈ ਤੇ ਦੁਕਾਨ ਵਾਲੇ ਭਾਈ ਨੂੰ ਕੀ ਕਹਿੰਦੀ ਹੋਊਗੀ, ਕੀ ਦੱਸਦੀ ਹੋਊਗੀ ਵੀ ਕਾਹਦੇ ਵਾਸਤੇ ਲੈਣਾ ਮੈਂ ਸੰਗਲ। ਇਹ ਜਜ਼ਬਾਤ ਅੱਗੇ ਲੋਕ ਇੱਕ ਦੂਜੇ ਦੇ ਸਮਝਦੇ ਹੁੰਦੇ ਸੀ। ਪਹਿਲਾਂ ਲੋਕ ਹਾਰਟ ਟੂ ਹਾਰਟ ਕਨੈਕਟਡ ਸੀਗੇ, ਦਿਲ ਦੇ ਨਾਲ ਦਿਲਾਂ ਦੀ ਸਾਂਝ ਸੀਗੀ। ਪਰ ਹੁਣ ਤਾਂ ਕੋਈ ਫਰਕ ਹੀ ਨਹੀਂ ਪੈਂਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਆ ਗਵਾਂਢੀਆਂ ਦੇ ਘਰੇ ਅੱਗ ਲੱਗੀ ਆ, ਅਸੀਂ ਸੇਕਣ ਲੱਗ ਜਾਂਦੇ ਵੀ ਹਾਂ ਯਾਰ ਅੱਜ ਗਰਮੈਸ਼ ਵਧੀਆ ਵਾ। ਇਹੀ ਕੁਝ ਮਾਤਾ ਅਮਰਜੀਤ ਕੌਰ ਨਾਲ ਹੋ ਰਿਹਾ। ਕੋਈ ਨਹੀਂ ਪੁੱਛਦਾ, ਕੋਈ ਰਿਸ਼ਤੇਦਾਰ, ਭੈਣ ਭਰਾ, ਸਭ ਸਕੇ ਸੰਬੰਧੀ ਵੀ ਮੂੰਹ ਮੋੜ ਜਾਂਦੇ ਆ। ਲੋਕ ਵਿਆਹ ਸ਼ਾਦੀ ਤੇ ਵੀ ਸੱਦਣਾ ਬੰਦ ਕਰ ਦਿੰਦੇ ਆ ਵੀ ਇਹਨਾਂ ਨੂੰ ਸੱਦ ਕੇ ਕੀ ਕਰਾਉਣਾ ਕਮਲਿਆਂ ਨੂੰ, ਉਹ ਵੀ ਆ ਜਾਊਗਾ ਮਗਰ ਨਾਲ। ਪਰ ਮਾਂ ਤਾਂ ਮਾਂ ਹੀ ਆ ਨਾ। ਮਾਂ ਦਾ ਜਿਹੜਾ ਦਿਲ ਆ ਉਹ ਤਾਂ ਅਫਸਰ ਪੁੱਤ ਲਈ ਵੀ ਉਨਾ ਹੀ ਧੜਕਦਾ, ਤੇ ਬੰਤ ਵਰਗੇ ਵੀਰ ਜਿਹੜੇ ਇਦਾਂ ਦੀ ਹਾਲਤ 'ਚ ਚਲੇ ਗਏ ਉਹਨਾਂ ਲਈ ਤਾਂ ਉਸ ਤੋਂ ਵੀ ਜ਼ਿਆਦਾ ਧੜਕਦਾ। ਮੈਂ ਕਿੰਨੇ ਮੁੰਡੇ ਆ ਤੇਰੇ?
ਦੋ ਆ।
ਇਹ ਤੋਂ ਬਿਨਾਂ ਦੋ ਆ?
ਨਹੀਂ, ਦੋ ਹੀ ਆ।
ਉਹ ਕਿੱਥੇ ਆ?
ਘਰੇ ਆ, ਉਹ ਵੀ ਆਪਦਾ ਦਿਹਾੜੀ ਮਜ਼ਦੂਰੀ ਆਪਦਾ ਕਰਕੇ ਆਉਂਦਾ।
ਇਕੱਠੇ ਹੀ ਰਹਿੰਦੇ ਹੋ?
ਇੱਕ ਬੱਚਾ। ਨਹੀਂ, ਅਸੀਂ ਤਾਂ ਅੱਡ ਆ, ਮੈਂ ਤਾਂ ਇਹਨੂੰ ਲੈ ਕੇ ਅੱਡ ਹੋ ਗਈ। ਮੈਂ ਦੱਸਿਆ ਹੀ ਪਹਿਲਾਂ ਹੀ, ਜਿੱਦੇ ਉਹਦੇ ਵੇਖ ਗੱਲ ਹੋਈ ਸੀ ਤੁਹਾਡੇ ਨਾਲ।
ਧੀ?
ਧੀ ਵੀ ਵਿਆਹੀ ਹੈ, ਚੜੇ ਹੋਣਾ ਉਹ ਤਾਂ।
ਕਿਉਂਕਿ ਅਕਸਰ ਅਸੀਂ ਦੇਖਦੇ ਹਾਂ।
ਉਹ ਤਾਂ ਦੇ ਟਾਈਮ ਕਿ ਜੇ ਫੋਨ ਵੀ ਲਾਉਣੀ ਆਂਦੇ, ਸਾਡੇ ਕੋਲ ਟਾਈਮ ਹੀ ਨਹੀਂ, ਤੂੰ ਤਾਂ ਰੋਣਾ ਹੀ ਹੁੰਦਾ।
ਅੱਛਾ, ਹੀ ਕਹਿੰਦੇ ਆ ਵੀ ਤੂੰ ਤਾਂ ਰੋਣਾ ਹੀ ਆ,
ਹਾਂ ਹਾਂ, ਤੂੰ ਤਾਂ ਰੋਣਾ ਹੀ ਹੁੰਦਾ, ਸਾਡੇ ਕੋਲ ਇੰਨਾ ਟਾਈਮ ਹੈ ਨਹੀਂ ਗਾ।
ਵੀ ਤੈਨੂੰ ਰੋਂਦੀ ਨੂੰ ਸੁਣੀਏ।
ਹਾਂ, ਕੋਈ ਨਹੀਂ ਉਹਦਾ ਨਾ ਕੋਈ ਬਣਦਾ।
ਕੋਈ ਨਹੀਂ ਪੁੱਛਦਾ। ਸੁੱਖਾਂ ਦੇ ਬੜੇ ਬੇਲੀ ਆ, ਦੁੱਖਾਂ ਦੇ ਕੋਈ ਨਹੀਂ ਭਰਾਵੋ। ਮਾਂ ਕਹਿੰਦੀ ਉਹਦਾ ਫੋਨ ਵੀ ਨਹੀਂ ਚੱਕਦੇ, ਉਹ ਕਹਿੰਦੇ ਤੂੰ ਤਾਂ ਰੋਣਾ ਹੀ ਆ। ਅਕਸਰ ਅਸੀਂ ਪਰਿਵਾਰਾਂ 'ਚ ਦੇਖਦੇ ਹਾਂ, ਇੱਥੇ ਸਾਡੇ ਕੋਲੇ ਬਹੁਤ ਸਾਰੀਆਂ ਮਾਵਾਂ ਬਾਪੂ ਆਉਂਦੇ ਨੇ। ਹੁਣ ਕਿਸੇ ਦਾ ਪੁੱਤ ਮੈਂਟਲੀ ਅਪਸੈਟ ਹੋ ਗਿਆ, ਦੂਜੇ ਪੁੱਤ ਵਿਆਹੇ ਗਏ,
ਤੇ ਉਹ ਤਾਂ ਮਾਰਦਾ ਕੁੱਟਦਾ, ਮਾਰਦਾ ਕੁੱਟਦਾ।
ਉਹ ਬਾਹਰ ਕੱਢ ਦਿੰਦੇ, ਕੁੱਟਦੇ ਮਾਰਦੇ ਇੰਨਾ ਜ਼ਿਆਦਾ, ਫਿਰ ਮਾਂ ਪਾਸੇ ਹੋ ਜਾਂਦੀ ਹੈ ਲੈ ਕੇ ਵੀ ਭਾਈ ਇਹਨੂੰ ਰੋਜ਼ ਕੁੱਟਦੇ ਹੋ ਤੁਸੀਂ।
ਮੈਂ ਕਿਹਾ ਨਾ ਮਾਰ, ਮੈਂ ਕਿਹਾ ਤੇ ਆਂਦਾ ਕਿ ਵੀ ਪੁੱਠਾ ਬੋਲਿਆ ਮੈਨੂੰ, ਆਂਦਾ ਕਿ ਤੇਰੇ ਤੇ ਦੁਖਦੀ ਹੈ।
ਮੈਂ ਤਾਂ ਕੁੱਟਣਾ ਹੀ ਆ,
ਮੈਂ ਕਿਹਾ ਹਾਂ, ਮੇਰੇ ਤੇ ਚੀਜ਼ ਪੈਂਦੀ ਹੈ ਇਹਦੇ, ਨਾ ਮਾਰ।
ਤੈਨੂੰ ਵੀ ਐ ਕਿਹਾ।
ਹਾਂ, ਮੈਂ ਕਿਹਾ ਨਾ ਮਾਰ ਇਹਦੇ, ਮੇਰੇ ਤਾਂ ਚੀਜ਼ ਪੈਂਦੀ ਹੈ, ਨਾ ਮਾਰ ਇਹਦੇ, ਇਹ ਵੀ ਪੁੱਤ ਆ, ਤੂੰ ਵੀ ਪੁੱਤ ਆ, ਨਾ ਮਾਰ। ਮੈਂ ਕਿਹਾ ਨਾ ਮਾਰ, ਮਾਰੇ ਤੂੰ ਕੀ ਹੋ ਜੂ, ਉਹਦਾ ਜੀ ਕਰਦਾ। ਮੈਂ ਟੱਟੀ ਵਾਲੇ ਹੱਥ ਐਂ ਟੱਟੀ ਫਿਰੀ ਪਈ ਹੈ, ਕਿੰਨਾ ਸਾਰਾ ਅੰਦਰ ਭਰਿਆ ਪਿਆ, ਤੇ ਤੂੰ ਬਹਿ ਕੇ ਉੱਥੇ ਰੋਟੀ ਖਾ ਕੇ ਵਿਖਾ। ਫਿਰ ਮੈਂ ਜਦਾਈ ਵੀ ਕਦੇ ਕਦੇ ਕਰ ਲੈਂਦੀ ਹਾਂ। ਮੈਂ ਆਖਦੀ ਇਹਦੇ ਨਾਲ ਕੀ ਬੋਲਣ ਦਾ ਕੋਈ ਫਾਇਦਾ ਹੀ ਨਹੀਂ। ਮੈਂ ਕਿਹਾ
ਤੇ ਜਿਨ੍ਹਾਂ ਦੇ ਘਰਾਂ 'ਚ ਪੁੱਤ ਇਦਾਂ ਦੇ ਆ ਤੇ ਮਾਵਾਂ ਅੱਡ ਹੋ ਕੇ ਇਕੱਲੀਆਂ ਰਹਿ ਰਹੀਆਂ ਬਹੁਤ ਘਰਾਂ 'ਚ,
ਤੇ ਨਾ ਜਾਂਦਾ ਮੈਨੂੰ ਤਾਂ ਪੁੱਠਾ
ਜਿਨ੍ਹਾਂ ਦੇ ਧੀਆਂ ਇਦਾਂ ਦੀਆਂ ਵਾਂ ਉਹਨਾਂ ਦੇ ਤਾਂ ਹੋਰ ਵੀ ਜ਼ਿਆਦਾ ਦਰਦ ਆ। ਧੀ ਜਵਾਨ ਆ, ਇੱਜ਼ਤ ਜੁੜੀ ਆ। ਮਾਂ ਜਿਵੇਂ ਜਿਵੇਂ ਧੀ ਵੱਡੀ ਹੋ ਰਹੀ ਆ, ਉਹਨੂੰ ਫਿਕਰਮੰਦ ਆ ਵੀ ਇਹਨੂੰ ਮੈਂ ਵਿਆਹ ਦੇਵਾਂ। ਚਾਰ ਚਾਰ ਵਿਆਹ ਕਰ ਦਿੰਦੀਆਂ ਧੀਆਂ ਦੇ, ਫੇਰ ਵਿਚਾਰੀਆਂ ਵਾਪਸ ਆ ਜਾਂਦੀਆਂ। ਜਿਹਦਾ ਦਿਮਾਗ ਹੀ ਨਹੀਂ ਕੰਮ ਕਰਦਾ, ਮਾਂ ਨੂੰ ਐ ਹੁੰਦਾ ਵੀ ਕਿਸੇ ਤਰ੍ਹਾਂ ਮੇਰੇ ਜਿਉਂਦੀ ਜਿਉਂਦੀ ਕਿਤੇ ਤਣ ਪੱਤਣ ਲੱਗ ਜਾਵੇ।
ਪੱਤਣ ਲੱਗ ਜੇ। ਹਾਂ,
ਦੂਜੇ ਭਰਾ ਭੈਣ ਆ ਜਿਹੜੇ, ਉਹ ਪਾਸੇ ਹੀ ਵੱਟ ਲੈਂਦੇ, ਉਹ ਕਹਿੰਦੇ ਸਾਡਾ ਕੋਈ ਲਿੰਕ ਨਹੀਂ, ਜੋ ਮਰੇ ਖਪੇ, ਮੈਨੂੰ ਇੱਥੇ ਨਾ ਵੜੀ ਬਸ। ਤਾਂ ਫਿਰ ਉਹ ਰੰਗ ਸੰਗਲਾਂ ਨਾਲ ਬੰਨਣ ਲਈ, ਰੱਸਿਆਂ ਨਾਲ ਬੰਨਣ ਲਈ ਮਜਬੂਰ ਹੋ ਜਾਂਦੇ ਆ। ਬਹਿ ਜਾ ਵੀਰੇ, 2 ਮਿੰਟ ਆ ਜਾ।
ਨਹੀਂ, ਮੈਂ ਗੱਲ ਹੀ ਕਰਨੀ ਸੀ ਬਾਈ ਨਾਲ।
ਨਹੀਂ ਨਹੀਂ, ਬਾਅਦ ਚ ਕਰ ਲਈ, ਕੋਈ ਨਾ, ਆ ਜਾ, ਬਹਿ ਜਾ ਵੀਰੇ, ਆ ਜਾ ਬਾਈ ਤੂੰ ਵੀ ਨਾਲ ਯਾਰ, ਇੱਥੇ ਕਰ ਲੈ ਕੁਰਸੀ ਨੇੜੇ। ਤੇ ਇੱਥੇ ਸਾਡੇ ਸਮਾਜ ਦੀ ਅੱਜ ਦੀ ਇਹ ਤਸਵੀਰ ਆ ਵੀ ਜੇ ਕੋਈ ਮਾਂ ਨੇ ਆਪਦਾ ਪੁੱਤ ਸੰਗਲ ਨਾਲ ਬੰਨਿਆ ਨਾ, ਤੇ ਉਹ ਉਹਦਾ ਹੀ ਆ, ਦੂਜਾ ਕੋਈ ਨਹੀਂ ਕਿਸੇ ਦਾ।
ਕੋਈ ਆਣ ਕੇ ਨਹੀਂ ਪੁੱਤ ਪੁੱਛਦਾ ਗਾ ਵੀ ਕੀ ਹਾਲ ਆ ਤੇਰਾ।
ਕੋਈ ਚੀਕਾਂ ਸੁਣ ਕੇ ਵੀ ਮਾਂ ਛਡਾਉਣ ਵੀ ਨਹੀਂ ਆਉਂਦਾ,
ਨਹੀਂ ਆਉਂਦੇ ਨਹੀਂ, ਆਉਂਦਾ ਹੀ ਨਹੀਂ। ਜੋ ਇਹ ਕੁੱਟਦਾ ਮਾਰਦਾ ਮੈਨੂੰ, ਧੱਕੋ ਧੱਕੀ ਹੁੰਦਾ, ਮਾਰਦਾ, ਕਦੇ ਡਲੇ ਚਲਾਉਂਦਾ, ਕੋਈ ਨਹੀਂ ਚਲਾਉਂਦਾ ਗਾ, ਤੇ ਆਪਦਾ ਰਾਜ ਰਾਜੀ ਕਰਕੇ ਖੜਾ ਛੱਡਦਾ ਮੇਰਾ, ਕੁੱਟਾ ਮਾਰੀ ਕਰਕੇ ਨਿਕਲਣਾ।
ਯਾਨੀ ਕਿ ਆਪਦੀ ਪੂਰੀ ਤਸੱਲੀ ਕਰਕੇ ਕੁੱਟ ਕੇ ਫਿਰ ਆਪੇ ਹਟ ਜਾਂਦਾ, ਲੋਕ ਨਹੀਂ ਛਡਾਉਂਦੇ।
ਹਾਂ ਹਾਂ, ਆਪੇ ਨਾ ਨਾ ਕੋਈ ਨਹੀਂ ਆਉਂਦਾ ਥੱਲੇ ਤੋਂ, ਆਉਂਦੇ ਤੁਹਾਡੇ ਦਾ ਮਸਲਾ ਹੀ ਮਾਂ ਪੁੱਤਾਂ ਦਾ ਸਿਆਪਾ, ਘਰ ਦਾ ਮਸਲਾ ਤੁਹਾਡਾ। ਮੈਂ ਕਿਹਾ ਇਹਦੇ ਨਾਲ ਕਾਹਦਾ ਮਸਲਾ, ਇਹ ਕੌਣਾ ਬੰਦਾ ਇੰਨਾ ਧੱਕਾ ਤੇ ਮੈਨੂੰ ਖੁੱਲੀ ਤੁਰਿਆ ਆਉਂਦਾ, ਇਹਨੂੰ ਛੁਡਾਓ, ਇਹ ਮਾਰਤੀ, ਇਹ ਛੁਡਾਓ।
ਬਸ ਅਰਦਾਸ ਕਰਿਓ ਜੀ, ਇਹ ਵੀਰਾ ਠੀਕ ਹੋ ਕੇ ਆਪਣਾ ਇੱਕ ਚੰਗਾ ਜੀਵਨ ਬਤੀਤ ਕਰੇ। ਬੰਤ ਸਿੰਘ ਬਰਾੜ ਤੇ ਮਾਤਾ ਅਮਰਜੀਤ ਕੌਰ ਆਪਣੇ ਪੁੱਤ ਨਾਲ ਰਹਿ ਕੇ ਇੱਕ ਚੰਗਾ ਸਕੂਨ ਭਰਿਆ ਜੀਵਨ ਬਤੀਤ ਕਰਨ। ਤੇ ਲੋਕਾਂ ਨੂੰ ਬੰਤ ਸਿੰਘ ਦੀ ਆ ਹਾਲਤ ਦੇਖ ਕੇ ਅਕਲ ਆਵੇ, ਅਵੇਅਰਨੈਸ ਆਵੇ, ਲੋਕ ਆਪਣੀ ਜ਼ਿੰਮੇਵਾਰੀ ਨੂੰ ਸਮਝਣ। ਜੇ ਅੱਜ ਇਸ ਘਰ ਦੇ ਵਿੱਚ ਇਹ ਹਾਲਾਤ ਆ, ਹਾਲਾਤ ਬਦਲਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ, ਕਿਤੇ ਸਾਡੇ ਨਾਲ ਵੀ ਹੋ ਸਕਦੀ ਹੈ। ਸਾਡਾ ਫਰਜ਼ ਬਣਦਾ ਸਾਰਿਆਂ ਦਾ ਇੱਕ ਦੂਜੇ ਦਾ ਸਾਥ ਦੇਣ ਦੇ ਲਈ।
ਮੈਂ ਤਾਂ ਕਿਸੇ ਨਾਲ ਵੀ ਵਾਪਰ ਸਕਦੀ ਹੈ ਪਤਾ।
ਸਹੀ ਗੱਲ ਆ ਮਾਂ, ਇਹ ਕਿਹੜਾ ਤੂੰ ਕਿਹੜਾ ਲੈਣ ਗਈ ਸੀ ਕਿਤੋਂ?
ਹਾਂ, ਆਪਾਂ ਕਿਹੜਾ, ਹਾਂ, ਪਤਾ ਮੈਂ ਕਿੱਥੋਂ ਲੈ ਕੇ ਆਈ ਸੀ, ਜ਼ਿਆਦਾ ਨਾ ਕਤਾਰੇ ਕਪਾਲ ਸੁੱਟੀ ਹੈ ਮੇਰੇ।
ਉਹੀ ਤਾਂ ਗੱਲ ਆ ਵੀ ਇਹ ਤਾਂ ਹੁਣ ਕਰਮਾਂ ਦੇ ਸੌਦੇ ਆ। ਤੇ ਫਿਰ ਇਹ ਭੱਜ ਜਾਂਦਾ ਵਾ ਜੇ।
ਜਦੋਂ ਕੱਲਾ ਮੈਂ ਕੱਲ ਮੰਨ ਕੇ ਚਲੋ ਮਾਤਾ ਕੱਲੀ ਆ ਘਰੇ, ਉਦੋਂ ਕਰ ਸਭ ਉਹਦਾ ਝਟਕਾ ਥੋੜਾ ਸਭ ਨੂੰ।
ਕੱਲ ਭੱਜ ਗਿਆ। ਬਣਾ ਦਿੰਨੀ ਆ ਉਦੋਂ ਹੀ ਤੇ ਮਾੜਾ ਜਿਹਾ ਕੱਲ ਵੇਖਣ ਜਾਂ ਚਾਰ ਜਣੇ ਮਸਾਂ ਧੋ ਕੇ ਆਈ ਨਹੀਂ ਵਾਲੇ ਭੱਜੋ ਗਿਆ ਉਹ
ਬੰਦ ਖੋਲਦੀ ਹੈ ਸੰਗਲ ਹੈ, ਭੱਜਦਾ ਤਾਂ ਨਹੀਂ?
ਬੋਲੀ ਮੈਂ ਹੀ ਜਾਊਗਾ, ਮੈਨੂੰ ਪਤਾ
ਹੋ
ਨਹੀਂ ਭਾਈ ਦੇ ਹੀ ਖੋਲ ਦੋ।
ਲੈ ਫਿਰ ਚਾਬੀ ਦੇ ਬੇਬੇ।
ਹੈਗੀ ਕੋਈ
ਦੇਖ ਬੰਤ ਬਾਈ, ਅੱਜ ਤੋਂ ਬਾਅਦ ਕਦੇ ਸੰਗਲ ਨਹੀਂ ਲੱਗੂਗਾ ਤੇਰੀ ਜ਼ਿੰਦਗੀ 'ਚ, ਪਰ ਜੇ ਤੂੰ ਸਾਡੇ ਆਖੇ ਲੱਗੇ।
ਨਹੀਂ ਤਾਂ।
ਨਹੀਂ ਛੱਲੇ ਤੇ ਵੀ ਬਾਈ ਬਰਾੜ ਲਿਖੀ ਫਿਰਦਾ। ਛੱਡ ਦੇ, ਛੱਡ ਦੇ। ਆਹ ਚਾਬੀ ਹੈ ਜੀ ਇਹ ਸੰਗਲ ਦੀ, ਆਹ ਜਿੰਦੇ ਦੀ ਆਹ ਚਾਬੀ ਆ। ਤੇ ਆ ਬਰਾੜਾਂ ਦਾ ਪੁੱਤ ਅੱਜ ਸੰਗਲ ਨਾਲ ਬੰਨਣ ਲਈ ਮਜਬੂਰ ਨੇ। ਉਹ ਪਿੰਡ ਦੇ ਲੋਕੋ ਖਿਆਲ ਰੱਖੋ ਬਾਈ, ਤੁਹਾਡੇ ਚੋਂ ਹੀ ਆ ਬਾਈ ਇਹ। ਉਹ ਪਿੰਡ ਦੇ ਲੋਕੋ ਖਿਆਲ ਰੱਖੋ ਭਾਈ। ਬੋਲੇ ਸੋ ਨਿਹਾਲ। ਲੈ ਵੀ ਬਰਾੜਾ, ਸੰਗਲ ਖੋਲਤਾ ਹੁਣ ਮੈਂ ਤੇਰਾ। ਉਹ ਬਰਾੜਾ, ਹੁਣ ਤੈਨੂੰ ਵੀ ਸਿਆਣਾ ਬਣ ਕੇ ਰਹਿਣਾ ਪੈਣਾ, ਰਹੇਗਾ? ਉਹ ਬੰਤ ਸਿਆ।
ਹਾਂਜੀ ਹਾਂਜੀ।
ਖੜਾ ਹੋ ਫਿਰ, ਜੱਫੀ ਪਾ, ਮੈਨੂੰ ਫੜਾ ਦੇ ਟੋਪੀ, ਕੋਈ ਨਾ ਆਇਆ, ਖੜਾ ਹੋ, ਜੱਫੀ ਪਾ, ਜੱਫੀ ਦੋਨੇ ਹੱਥਾਂ ਨਾਲ ਪਾਈ ਦਿੰਦੇ ਜੱਫੀ ਦੋਨੇ, ਆਹ ਬਾਂਹ ਵੀ ਦੂਜੀ ਪਾ ਘੁੱਟ ਕੇ ਜੱਫੀ। ਵਾਹ ਬੰਤ, ਵਾਹਿਗੁਰੂ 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 ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਿਉਂ ਬੰਤ ਬਾਈ, ਕਿਵੇਂ ਆ ਫਿਰ?
ਹੂੰ।
ਲੱਡੂ ਖਾਣੇ?
ਚਾਹ ਦਾ ਕੱਪ ਪੀ ਲੈਂਦੇ।
ਚਾਹ ਪੀਏਗਾ?
ਹੂੰ।
ਉਹ ਬਾਈ ਚਾਹ ਮੰਗਾਇਓ ਵੀ ਅੰਦਰੋਂ, ਜਾਂ ਭੱਜ ਕੇ ਸਤਨਾਮ ਲੈ ਕੇ ਚਾਹ ਫੜ ਕੇ ਆ ਲੈ ਫੜ ਸੱਤੂ।
ਲੈ ਵੀ ਬਰਾੜਾਂ ਦੀ ਚਾਬੀ। ਬਹਿ ਜਾ ਬੰਤ, ਹੁਣ ਚਾਹ ਮੰਗਾਉਣੇ ਆ, ਲੱਡੂ ਮੰਗਾਉਣੇ ਨਾਲ, ਅੰਦਰ ਹੀ ਚੱਲਦੇ ਆਪਾਂ। ਆ ਜਾ, ਉੱਠੋ ਵੀਰੇ, ਉੱਥੇ ਅੰਦਰ ਚੱਲੋ। ਚੱਲ ਬੰਤਾ।
ਆਇਆ, ਚਾਹ ਪੀਨੇ।
ਆ ਚਾਹ ਪੀਏ। ਆ ਜਾ ਬੇਬੇ, ਮਾਰ ਕੇ ਨਾ ਛਾਲ। ਕੋਈ ਨਾ, ਲੈ ਲੈਣਾ ਸਮਾਨ, ਲੈ ਲੈਣਾ। ਬੇਬੇ ਵਿਚਾਰੀ ਕੁੱਟ-ਕੁੱਟ ਕੇ ਕੁੱਬੀ ਕੀਤੀ ਪਈ ਆ। ਧੱਕਾ ਦੇਤਾ ਸੀ ਬੇਬੇ ਨੂੰ, ਪਿੱਛੇ ਨੂੰ ਜਾ ਡਿੱਗੀ, ਉਹਦੇ ਨਾਲ ਮਣਕੇ ਦਬ ਗਏ। ਡਾਕਟਰ ਕਹਿੰਦੇ ਆਪਰੇਸ਼ਨ ਕਰਨਾ ਪਊਗਾ। ਚੱਲ ਬੇਬੇ, ਅੱਜ ਕਿਵੇਂ ਮਨੀ? ਠੀਕ ਹੈ ਵੀਰੇ, ਬਹੁਤ ਵਧੀਆ। ਤੁਸੀਂ ਸੁਣਾਓ? ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆ ਜਾਓ ਵੀਰੇ ਅੰਦਰ ਹੀ। ਚੱਲੇ ਤੁਸੀਂ ਕਮਲ? ਰਹੇਗਾ ਨਹੀਂ ਫਿਰ ਹੁਣ? ਕਦੋਂ ਆਏਗਾ?
ਹੁਣ ਤੇ ਅਗਲੇ ਸਾਲ ਹੀ।
ਨਹੀਂ, ਹੁਣ ਚੱਲੇ ਵਾਪਸ?
ਇਹ ਹਾਂਜੀ, 14 ਤਰੀਕ ਨੂੰ ਚੱਲਿਆ।
14 ਨੂੰ ਚੱਲਿਆ।
ਹਾਂਜੀ ਹਾਂਜੀ।
4 ਨੂੰ।
ਹਾਂਜੀ ਹਾਂਜੀ, ਕੁਛ ਸੇਵਾ।
ਜੇ ਟਾਈਮ ਲੱਗਿਆ ਆ ਜੀ ਫਿਰ।
ਪ੍ਰੋਮਿਸ ਨਹੀਂ ਕਰਦਾ। ਹਾਂਜੀ ਹਾਂਜੀ, ਟਾਈਮ ਬਸ ਜੇ ਤੁਸੀਂ ਹੁਕਮ ਕਰੋ ਤਾਂ ਫਿਰ।
ਹਾਂਜੀ, ਕੋਈ ਨਾ, ਸਮਾਂ ਨਹੀਂ ਨਹੀਂ ਨਹੀਂ, ਹੁਕਮ ਤਾਂ ਮੈਂ ਨਹੀਂ ਕਰਦਾ ਕਿਉਂਕਿ ਤੂੰ ਬਿਜ਼ੀ ਆ, ਪਰ ਟਾਈਮ ਕੱਢੀ, ਕੋਸ਼ਿਸ਼ ਕਰੀ। ਹਾਂ, ਉਹ ਦੱਸ ਦਿੰਦਾ ਤੈਨੂੰ।
ਠੀਕ ਹੈ ਜੀ।
ਜਿੰਦਰ ਨੂੰ ਪੁੱਛ ਲੈ।
ਠੀਕ ਹੈ।
ਠੀਕ ਹੈ, ਕੰਗ੍ਰੈਚੁਲੇਸ਼ਨ। ਚੰਗਾ ਪੁੱਤ, ਚੰਗਾ, ਜਿਉਂਦੇ ਵਸਦੇ ਰਹੋ। ਚੰਗਾ ਭੈਣੇ, ਵਧਾਈਆਂ ਤੁਹਾਨੂੰ, ਬਹੁਤ ਬਹੁਤ ਮੁਬਾਰਕਾਂ ਨਾ। Thank you ਭੈਣੇ। ਠੀਕ ਹੈ ਕਮਲ।
ਓਕੇ, ਮਿਹਰਬਾਨੀ।
ਠੀਕ ਹੈ, ਓਕੇ, ਜਿਉਂਦਾ ਵਸਦਾ ਰਹੇ। ਹਾਂ ਮਨੀ, ਵਧੀਆ, ਠੀਕ ਹੈ, ਤੁਸੀਂ ਸੁਣਾਓ, ਠੀਕ ਹੋ? ਠੀਕ ਹੈ ਜੀ, ਇਹ ਵੀਡੀਓ ਨੂੰ ਅਸੀਂ ਇੱਥੇ ਬੰਦ ਕਰਦੇ ਹਾਂ। ਵਾਹਿਗੁਰੂ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ ਤੇ ਬੰਤ ਸਿੰਘ ਬਰਾੜ ਵਾਸਤੇ ਜਰੂਰ ਤੁਸੀਂ ਸਾਰੇ ਅਰਦਾਸ ਕਰਿਓ ਵੀ ਇਹ ਵੀ ਠੀਕ ਹੋ ਕੇ ਆਪਣਾ ਚੰਗਾ ਜੀਵਨ ਬਤੀਤ ਕਰੇ। ਸਾਡੇ ਇੱਥੇ ਸੁਪਨਿਆਂ ਦੇ ਘਰ ਇਹ ਵੀਰ ਆਇਆ ਤੇ ਅੱਜ ਇਹਨੂੰ ਸੰਗਲਾਂ ਨਾਲ ਬੰਨ੍ਹ ਕੇ ਪਰਿਵਾਰ ਲੈ ਕੇ ਆਇਆ ਤੇ ਇੱਥੋਂ ਇੱਕ ਆਜ਼ਾਦ ਜ਼ਿੰਦਗੀ ਲੈ ਕੇ ਜਾਵੇ ਵਾਪਸ ਹੀ ਵੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।